ਪੁਰਤਗਾਲ ਦੇ ਰੈਜ਼ਿਡੈਂਸੀ ਵੀਜ਼ੇ ਦੇ ਵਿੱਚ ਜਿਹੜੀ ਲੜੀ ਚੱਲ ਰਹੀ ਸੀ ਬੈਕ ਟੂ ਬੈਕ ਸਕਸੈਸਟਰੀਆਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਅੱਜ ਰੂਬਰੂ ਕਰ ਰਹੇ ਹਾਂ ਮਲਕੀਸ਼ ਸਿੰਘ ਜਿਹੜਾ ਫਰੋਜਪੁਰ ਤੋਂ ਆ ਕਹਿੰਦੇ ਜੀ ਸੇਵਕਾ ਕੰਮ ਖਤਰੇ ਵਾਲਾ ਹੀ ਸੀ ਬਹੁਤ ਬਹੁਤ ਮੁਬਾਰਕਾ ਤੈਨੂੰ ਫਾਈਨਲੀ ਵੀਜ਼ਾ ਲੈਣ ਦੀ ਜੇ ਇਹਦੇ ਬਾਰੇ ਦੱਸਾਂ ਤਾਂ ਲਫ਼ਜ਼ ਮੇਰੇ ਕੋਲ ਘੱਟ ਪੈਣੇ ਕਿਉਂਕਿ ਮੇਰੇ ਕੋਲ 1.5 ਸਾਲ ਤੋਂ ਮੇਰੇ ਨਾਲ ਹੀ ਜੁੜਿਆ ਹੋਇਆ ਕਾਫੀ ਟੱਕੇ ਖਾਣ ਤੋਂ ਬਾਅਦ ਕਾਫੀ ਪੰਗੇ ਲੈਣ ਤੋਂ ਬਾਅਦ ਉਹ ਇਹਦੀ ਸਟੋਰੀ ਇਹ ਤੋਂ ਪੁੱਛਾਂਗੇ ਤੇ ਫਿਰ ਇਹ ਸੇਵਨ ਸੀ ਚ ਆਇਆ ਸੇਵਨ ਸੀ ਚ ਵੀ ਇੱਕ ਵਾਰੀ ਨੁਕਸਾਨ ਖਾ ਲਿਆ ਜਿਹੜਾ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ 97 ਬੰਦਿਆਂ ਦੇ ਵਿੱਚੋਂ ਚਾਰ ਬੰਦਿਆਂ ਨੇ ਖਰਾਬੀ ਕੀਤੀ ਉਹਦੇ ਵਿੱਚ ਇਹ ਵੀ ਇਨਵੋਲਵ ਸੀ ਪਰ ਵਿਸ਼ਵਾਸ ਨਹੀਂ ਹਾਰਿਆ ਇੱਥੋਂ ਹੀ ਵੀਜ਼ਾ ਲੈ ਕੇ ਗਿਆ ਇਹਦਾ ਸਿਹਰਾ ਇਹਨੂੰ ਨਹੀਂ ਇਹਦੇ ਡੈਡੀ ਨੂੰ ਜਾਂਦਾ ਜਿਹੜਾ ਕੇ ਸਾਡੇ ਤੇ ਅੱਖਾਂ ਬੰਦ ਕਰਕੇ ਯਕੀਨ ਕਰਦਾ ਸੀ ਤੇ ਉਹਨੇ ਕਿਹਾ ਸੀ ਸ਼ਾਇਦ ਤੁਸੀਂ ਵੀਜ਼ੇ ਦੇਖੇ ਹੋਣਗੇ ਪੁਰਤਗਲ ਇਹਦਾ ਭਰਾ ਪੁਰਤਗਲ ਆ ਕਹ ਤੁਸੀਂ ਪੁਰਤਗਲ ਦੇਖਿਆ ਉਹ ਕਹਿੰਦਾ ਮੈਂ ਬੰਦਾ ਦੇਖਿਆ ਉਹ ਮੈਨੂੰ ਅੱਜੇ ਤੱਕ ਉਹਨਾਂ ਨੇ ਮੈਨੂੰ ਕਦੇ ਨਾਮ ਤੋਂ ਨਹੀਂ ਬੁਲਾਇਆ ਉਹਨਾਂ ਨੇ ਮੈਨੂੰ ਕਦੇ ਇਹੀ ਕਿਹਾ ਵੀਰ ਐਦਾਂ ਵੀਰ ਉਹਦਾ ਉਹ ਵੀ ਬਾਇ ਪ੍ਰੋਫੈਸ਼ਨਲ ਜਦੋਂ ਬੰਦਾ ਪੁਲਿਸ ਹੋਵੇ ਤੇ ਇੱਕ ਵੀ ਉਹਦੇ ਵਿੱਚ ਬੋ ਪੁਲਿਸ ਵਾਲੀ ਨਾ ਹੋਵੇ ਕਦੇ ਅੜਬ ਸੁਭਾਅ ਵਾਲੀ ਨਾ ਹੋਵੇ ਹਮੇਸ਼ਾ ਨਿਮਰਤਾ ਵਾਲੀ ਹੋਵੇ ਫਿਰ ਉੱਥੇ ਮਹਾਰਾਜ ਨੇ ਫਿਰ ਸਾਲੋਂ ਅੱਜ ਗੱਫੇ ਦਿੱਤੇ ਇਹਦਾ ਸੇਰਾ ਇਹਦੇ ਫਾਦਰ ਨੂੰ ਜਾਂਦਾ ਜਿਹੜਾ ਇਹਦਾ ਵੀਜ਼ਾ ਕੱਲੇ 7C ਦੀ ਮਿਹਨਤ ਨਹੀਂ ਇਹਦੇ ਫਾਦਰ ਸਾਹਿਬ ਦਾ ਵਿਸ਼ਵਾਸ ਵੀ ਹੈ ਅੱਜ ਉਹਦੇ ਬੇਜਤੇ ਇਹਨਾਂ ਨੂੰ ਵੀਜ਼ਾ ਮਿਲਿਆ ਅਗਲੀ ਆਪਾਂ ਸਟੋਰੀ ਇਹਨਾਂ ਤੋਂ ਪੁੱਛਦੇ ਹਾਂ ਪਹਿਲਾਂ ਮਲਕੀਤ ਸਿੰਘ ਆਪਰੇ ਬਾਰੇ ਦੱਸ ਦੋ ਕਿੱਥੋਂ ਮੈਂ ਫਰੋਜਪੁਰ ਤੋਂ ਆਇਆ ਠੀਕ ਆ ਥੋੜਾ ਜਿਹਾ ਉੱਚੀ ਬੋਲੋ ਥੋੜਾ ਜਿਹਾ ਨਾ ਉੱਥੇ ਤੱਕ ਪਹੁੰਚਣੀ ਜਦੀ ਵਾ ਠੀਕ ਆ ਸਰ ਉੱਥੇ ਤੱਕ ਨਹੀਂ ਮਤਲਬ ਜਿਹੜਾ ਦੇਖ ਰਿਹਾ ਉਹਦੇ ਦਿਲ ਤੱਕ ਠੀਕ ਆ ਸਰ ਠੀਕ ਹੈ ਕਿਉਂਕਿ ਕਾਫੀ ਕੁਝ ਸਿੱਖਣ ਨੂੰ ਮਿਲਣਾ ਤੇਰੇ ਕੋਲੋਂ ਹਾਂਜੀ ਹਾਂਜੀ ਕਿੱਦਾਂ ਲੱਗ ਰਿਹਾ ਪਹਿਲਾਂ ਤਾਂ ਇਹ ਸੋਚੀ ਆਪਾਂ ਕਿੱਦਾਂ ਲੱਗ ਰਿਹਾ ਅੱਜ ਫਾਈਨਲੀ ਸਾਰੀਆਂ ਜਿਹੜੇ ਤੁਸੀਂ ਫੇਸ ਕਰਕੇ ਆਏ ਹੋ ਹੱਥ 'ਚ ਰੈਜ਼ਿਡੈਂਸੀ ਵੀਜ਼ਾ ਪੁਰਤਗਾਲ ਦਾ ਇਹਦੀ ਵੈਲਿਊ ਤੈਨੂੰ ਹੀ ਪਤਾ ਹਾਂਜੀ ਬਹੁਤ ਖੁਸ਼ ਹਾਂ ਸਰ ਮੈਂ ਕਿੰਨਾ ਖੁਸ਼ ਹਾਂ ਬਹੁਤ ਜ਼ਿਆਦਾ ਸਰ ਜਦੋਂ ਮੈਂ ਫੋਨ ਕੀਤਾ ਕਹਿੰਦਾ ਮੂੰਹ 'ਚ ਆਵਾਜ਼ ਨਹੀਂ ਇਹਦੇ ਡੈਡੀ ਮੈਂ ਗੱਲ ਕਰ ਕਹਿੰਦਾ ਗੱਲ ਕਰੀ ਇਹਦੇ ਮੂੰਹ 'ਚ ਆਵਾਜ਼ ਹੀ ਨਾ ਨਿਕਲੇ ਹਾਂਜੀ ਹਾਂਜੀ ਨਿਕਲਦੀ ਤਾਂ ਅੱਜ ਵੀ ਨਹੀਂ ਮਸਾ ਕਢਵਾ ਰਿਆ ਉੱਚੀ ਬੋਲ ਥੋੜਾ ਠੀਕ ਹੈ ਸਰ ਕਿਉਂਕਿ ਤੈਨੂੰ ਦੇਖ ਕੇ ਕਈ ਜਿਹੜੇ ਰਿਲੇਟ ਕਰਨਾ ਕਿਉਂਕਿ ਜਿਹੜੇ ਪੰਗੇ ਤੂੰ ਲੈ ਆਇਆ ਠੀਕ ਹੈ ਉਹ ਤੈਨੂੰ ਹੀ ਪਤਾ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੈਨੂੰ ਤੇ ਤੇਰੀ ਫੈਮਿਲੀ ਨੂੰ ਹਾਂਜੀ ਹਾਂਜੀ ਤੁਹਾਨੂੰ ਵੀ ਸਰ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ ਤਰ ਤਰ ਭੁੱਲੋ ਵੀਜ਼ਾ ਕਿਹੜਾ ਲੱਗਿਆ ਤੇਰਾ D1 ਹੋਈ ਪੁਰਤਗਾਲ ਪੁਰਤਗਾਲ ਹਾਂਜੀ ਤੈਨੂੰ D1 ਵੀਜ਼ੇ ਦਾ ਕੀ ਪਤਾ ਵਾ ਕਿ ਵੀ ਕੀ ਹੁੰਦਾ ਕੀ ਇਹ ਰੈਜ਼ੀਡੈਂਟ ਵੀਜ਼ਾ ਸਰ ਰੈਜ਼ੀਡੈਂਸੀ ਵੀਜ਼ਾ ਹਾਂਜੀ ਹਾਂਜੀ ਇੰਡੀਆ ਤੋਂ ਰੈਜ਼ੀਡੈਂਸੀ ਵੀਜ਼ਾ ਕਿਦਾਂ ਲੱਗ ਜੂ ਇਹ ਤਾਂ ਤੇਰਾ ਭਰਾ ਕਹਿੰਦਾ ਸੀ ਹਾਂਜੀ ਹਾਂਜੀ ਥੋੜਾ ਜਿਹਾ ਮੈਂ ਦੱਸ ਜਣਾ ਇਹਦੇ ਬ੍ਰਦਰ ਵੱਡਾ ਓਲਰੇਡੀ ਪੁਰਤਗਾਲ ਚਾ ਉਹਨਾਂ ਨੇ ਇਹਨੂੰ ਮੇਰੇ ਕੋਲੇ ਭੇਜਿਆ ਜਦੋਂ ਉਹਨੂੰ ਆਪਣੇ ਨਾਲ ਦੇ ਕਹਿਣ ਲੱਗੇ ਤੂੰ ਇੱਥੇ 2-3 3 ਸਾਲ ਬਾਅਦ ਇੱਥੇ ਪੱਕਾ ਹੋਇਆ ਤੂੰ ਆਪਣੇ ਭਰਾ ਦਾ ਉੱਥੇ ਕੇਸ ਅਪਲਾਈ ਕੀਤਾ ਉਹਦਾ ਡੀਵਾਂਚ ਰੈਜ਼ਿਡੈਂਸੀ ਜੀ ਵੀਜ਼ਾ ਕਿੱਦਾਂ ਲੱਗੂ ਇੱਦਾਂ ਕਹਿੰਦਾ ਸੀ ਹਾਂਜੀ ਹਾਂਜੀ ਉਹਨੂੰ ਵੀ ਨੈਗੇਟਿਵ ਕਰਤਾ ਜਿਹੜੇ ਇੱਥੇ ਲੋਕੀ ਰਹਿੰਦੇ ਆ ਇਹਨਾਂ ਨੂੰ ਵੀ ਜਾ ਕੇ ਲੋਕਾਂ ਨੇ ਕਹਿਣਾ ਇਹ ਵੀਜ਼ਾ ਹੁੰਦਾ ਹੀ ਨਹੀਂ ਹੁੰਦਾ ਸਭ ਕੁਝ ਹੁੰਦਾ ਕਰਨ ਵਾਲਾ ਬੰਦਾ ਚਾਹੀਦਾ ਨੀਅਤ ਚਾਹੀਦੀ ਆ ਤੁਹਾਨੂੰ ਨੌਲੇਜ ਚਾਹੀਦੀ ਆ ਆਰਟੀਕਲ 59 ਐਲਈਆ ਕੈਟਾਗਰੀ ਮੈਂ ਤਾਂ ਹੀ ਬਾਰ-ਬਾਰ ਕੈਟਾਗਰੀ ਦੱਸਦਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਡੀ1 ਵੀਜ਼ਾ ਹੁੰਦਾ ਕੀ ਹੈ ਤੁਸੀਂ ਚੈਟ ਜੀਪੀਟੀ ਤੇ ਗੂਗਲ ਤੇ ਸਰਚ ਕਰੋਗੇ ਸਾਰਾ ਕੁਝ ਆ ਜਾਣਾ ਇਹਦੇ ਫਾਇਦੇ ਵੀ ਮਾਰੋਗੇ ਬੈਨੀਫਿਟਸ ਸਰਚ ਕਰੋਗੇ ਉਹ ਵੀ ਆ ਜਾਣੇ ਮੈਂ ਅੱਜ ਪੜ ਤੁਹਾਨੂੰ ਸੁਣਾਇਆ ਹੀ ਹੈ ਸਾਜਣੇ ਸੁਣਿਆ ਸੀ ਕਿੰਨੇ ਬੈਨੀਫਿਟ ਬਹੁਤ ਹੈ ਸਰ ਤੇ ਅੱਛਾ ਪਹਿਲੀ ਵਾਰੀ ਟਰਾਈ ਕੀਤਾ ਸੀ ਨਹੀਂ ਪਹਿਲਾਂ ਸਪੇਨ ਦਾ ਕੀਤਾ ਸੀ ਬਾਹਰ ਹੂੰ ਤੇ ਉਧਰ ਰਿਫਿਊਜ਼ ਲਾ ਕੇ ਸੀ ਸਰ ਉਹਦੀ ਪੇਂ ਦੀ ਰਿਫਿਊਜ਼ਲ ਵਿੱਚ ਬਾਇਓਮੈਟ੍ਰਿਕ ਹੋਏ ਸੀ ਹਾਉ ਕੋਇਮੈਂਟ ਹੋਈ ਸੀ ਮਤਲਬ ਬਾਇਓਮੈਟ੍ਰਿਕ ਹੋਏ ਸੀ ਸਾਰਾ ਕੁਝ ਹੋਇਆ ਸੀ ਉਸ ਤੋਂ ਬਾਅਦ ਵੀਜ਼ਾ ਰਿਫਿਊਜ਼ ਹੋਣ ਤੋਂ ਬਾਅਦ ਫਿਰ ਵੀਜ਼ਾ ਕਰਾ ਕੇ ਦਿੱਤਾ ਸ਼ੈਨੇਗਾ ਚ ਰਿਫਿਊਜ਼ਲ ਹੋਵੇ ਦੁਬਾਰਾ ਵੀਜ਼ਾ ਕਰਾ ਦੀਏ ਪੁਰਤਗਾਲ ਚ ਉਹ ਵੀ ਰੈਜ਼ੀਡੈਂਸੀ ਇੱਕ ਪਾਸੇ ਤੁਸੀਂ ਟੂਰਿਸਟ ਚ ਆ ਦਿਖਾਉਨੇ ਹੋ ਕਿ ਅਸੀਂ ਰਾਜੇ ਮਹਾਰਾਜੇ ਆ ਜੇ ਤਾਂ ਵੀ ਤੁਹਾਡੀ ਕੰਟਰੀ ਕਮ ਕੇ ਆਉਣਾ ਅਸੀਂ ਵਧੀਆ ਪੈਸੇ ਕਮਾਉਨੇ ਆ ਅਸੀਂ ਆਪਣੀ ਕੰਟਰੀ ਆ ਕੇ ਫਿਰ ਦੁਬਾਰਾ ਸਰਵਾਈਵ ਕਰ ਲਾਂਗੇ ਇੱਕ ਪਾਸੇ ਆਪਾਂ ਵਰਕ ਪਰਮਿਟ ਲਾਉਨੇ ਆ ਰੈਜ਼ੀਡੈਂਸ ਪਰਮਿਟ ਲਾਉਨੇ ਆ ਕਿ ਸਾਡਾ ਸਾਡੀ ਕੰਟਰੀ 'ਚ ਗੁਜ਼ਾਰਾ ਨਹੀਂ ਚੱਲਦਾ ਅਸੀਂ ਤੁਹਾਡੀ ਕੰਟਰੀ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ ਇਹੀ ਅਪੀਲ ਹੁੰਦੀ ਹੈ ਤੇ ਆਪਾਂ ਵੀਜ਼ਾ ਲੈ ਲਿਆ ਉਸ ਤੋਂ ਬਾਅਦ ਫਿਰ ਕੀ ਕੀਤਾ ਫਿਰ ਨਿਊਜ਼ੀਲੈਂਡ ਦਾ ਲਾਇਆ ਸੀ ਟੂਰਿਸਟ ਵੀਜ਼ਾ ਉਹ ਵੀ ਰਿਫਿਊਜ਼ ਲਾ ਗਈ ਉੱਥੇ ਕਿਉਂ ਲਾਇਆ ਸੀ ਉੱਥੇ ਕੋਈ ਹੈਗਾ ਸੀ ਹਾਂਜੀ ਭੂਆ ਦਾ ਮੁੰ ਉਸ ਤੋਂ ਬਾਅਦ ਫਿਰ ਮੈਂ ਦੁਬਈ ਗਿਆ ਤੇ ਦੁਬਈ ਤੋਂ ਅੱਗੇ ਫਿਰ ਜਾਣਾ ਸੀ ਢੁੰਗੀ ਲਾ ਕੇ ਡੰਕੀ ਵਾਲਾ ਦਿਮਾਗ ਕਿਉਂ ਹੁੰਦਾ ਯਾਰ ਬਾਰ-ਬਾਰ ਮੈਨੂੰ ਕਈ ਜਣੇ ਕਹਿੰਦੇ ਆ ਮੈਂ ਬਾਰ-ਬਾਰ ਰੋਕਦਾ ਬੇਨਤੀ ਕਰਦਾ ਦੋਸਤੋ ਆਹਾ ਡੰਕੀ ਦਾ ਰਸਤਾ ਨਾ ਬਣਾਇਓ ਬਾਕੀ ਆਪਣੀ ਸਟੋਰੀ ਦੱਸੂਗਾ ਕੀ ਹੋਇਆ ਕਿਵੇਂ ਹੋਇਆ ਦੱਸੋ ਕਿ ਮੈਂ ਉੱਥੇ ਗਏ ਕਦੋਂ ਗਿਆ ਸੀ ਮੈਂ 2023 ਚ ਗਿਆ ਸੀ ਸਰ ਅੱਛਾ ਤੇ ਉੱਥੇ ਮਹੀਨਾਵਾਂ ਵਾਂ ਵੇਟ ਕੀਤੀ ਫਿਰ ਅੱਗੇ ਤਾਂ ਬਣਿਆ ਨਹੀਂ ਕੰਮ ਪੈਸੇ ਕਿੰਨੇ ਖਰਾਬ ਹੋ ਗਏ ਪੈਸੇ ਉਦੋਂ 2 ਗੁਲ ਲੱਖ ਖਰਾਬ ਹੋਇਆ ਸੀ 2 ਲੱਖ ਰੁਪਏ ਦਾ ਉੱਥੇ ਖਰਾਬ ਹੋ ਗਿਆ ਜਦੋਂ ਮੇਰੇ ਕੋਲੇ ਆਇਆ ਇਹਨੇ ਆਰਟੀਕਲ 59 ਚ ਪੇਪਰ ਲਾਏ ਸਾਡੇ ਉਹ 100 ਬੰਦਿਆਂ ਦੇ ਵਿੱਚੋਂ 97 ਬੰਦਿਆਂ ਦੀ ਮੈਂ ਫਾਈਲ ਜਮ੍ਹਾਂ ਕਰਾਈ ਸੀ ਤਿੰਨ ਬੰਦੇ ਤਾਂ ਮੈਂ ਆਪ ਹੀ ਭਜਾ ਦਿੱਤੇ ਸੀ ਉੱਥੇ ਹੀ ਹਾਂਜੀ ਹਾਂਜੀ ਤੇ ਮਾਲਕ ਨੇ ਆ ਕੇ ਜਮ੍ਹਾਂ ਕਰਾਇਆ ਕੁਝ ਜਿਨ੍ਹਾਂ ਨੇ ਸਾਜ਼ਿਸ਼ਾਂ ਕੀਤੀਆਂ ਸੀਗੀਆਂ ਕਲਾਇੰਟਾਂ ਨੇ ਸਾਡੇ ਕੰਪੀਟੀਟਰ ਨੇ ਕੁਝ ਭਰਾਵਾਂ ਨੇ ਤੇ ਉਹ ਉਹਨਾਂ ਦੀ ਉਸ ਟਾਈਮ ਤੇ ਕਾਮਯਾਬ ਹੋ ਗਈਆਂ ਪਰ ਮਹਾਰਾਜ ਜਦੋਂ ਮਾਰਦਾ ਨਾ ਮਾਤਾ ਮਾਰਦਾ ਇੱਕ ਗੱਲ ਯਾਦ ਰੱਖਿਓ ਜੇ ਕਿਸੇ ਲਈ ਕੰਡੇ ਬੀਜੇ ਹੈ ਨਾ ਤੁਹਾਡੇ ਲਈ ਵੀ ਨਾਲ ਹੀ ਹੈ ਜਦੋਂ ਤੁਸੀਂ ਕਿਸੇ ਲਈ ਨੁਕਸਾਨ ਸੋਚਦੇ ਹੋ ਨਾ ਪਹਿਲਾਂ ਆਪੜਾ ਵੀ ਸੋਚ ਕੇ ਦੇਖੋ ਵੀ ਤੁਹਾਡੇ ਲਈ ਵੀ ਉਹੀ ਖੂਬ ਪੱਟਿਆ ਜਣਾ ਖੱਡਾ ਨਹੀਂ ਸਾਡੇ ਨਾਲ ਮਾਲਕ ਹੈਗਾ ਤੇ ਸਾਰਿਆਂ ਨੂੰ ਪਤਾ ਸੀ ਜਿੱਦ ਜਿਹੜੇ ਤਰੀਕੇ ਨਾਲ ਅਸੀਂ ਫਾਈਲ ਜਮ੍ਹਾਂ ਕਰਾਈ ਸਾਡਾ ਕੋਈ ਦੋਸ਼ ਨਹੀਂ ਸੀ ਹਾਂਜੀ ਬਹੁਤ ਜ਼ੋਰ ਲਾਇਆ ਸਾਡੀਆਂ ਬਦਨਾਮੀ ਕਰਨ ਲਈ ਸਾਡੇ ਬਦਖੋਈਆਂ ਕਰਨ ਲਈ ਪਰ ਮਹਾਰਾਜ ਸਾਡੇ ਨਾਲ ਉਹਨੇ ਸਾਡੀ ਪੱਤਰ ਰੱਖੀ ਸ਼ੁਕਰ ਜਦੋਂ ਇਹ ਵੀਜ਼ੇ ਆਏ ਮੇਰਾ ਇੱਕ ਵਾਰੀ ਰੋਣਾ ਨਿਕਲਿਆ ਸੀ ਮੈਂ ਕਿਸੇ ਵੀਜ਼ੇ ਨੂੰ ਕਿਉਂਕਿ ਵੀਜ਼ਾ ਮੇਰੇ ਲਈ ਮੇਰਾ ਕੰਮ ਮਿਲੂ ਉਹਦਾ ਲਈ ਰੋਣਾ ਨਹੀਂ ਨਿਕਲਦਾ ਪਰ ਇਹਦੇ ਲਈ ਮੈਂ ਇਮੋਸ਼ਨਲ ਹੋਇਆ ਸੀ ਖੁਸ਼ੀ ਨਾਲ ਕਿ ਉਹਨੇ ਸੁਣ ਲਈ ਉਹ ਮੂੰਹ ਤਾਂ ਚਪੇੜ ਵੱਜੀ ਜਿਨ੍ਹਾਂ ਨੇ ਸਾਡੇ ਕੰਮ ਖਰਾਬ ਕਰਨ ਲਈ ਕੋਈ ਕਸਰ ਨਹੀਂ ਛੱਡੀ ਪਰ ਉਹਨਾਂ ਦੇ ਵਿੱਚ ਕਈਆਂ ਨੇ ਚਲੋ ਸਵਾਲ ਪੁੱਛਿਆ ਇਹਦੇ ਡੈਡੀ ਇਹ ਆਏ ਕਹਿੰਦੇ ਹੁਣ ਚਲੋ ਜੋ ਹੋ ਗਿਆ ਅਗਲੀ ਗੱਲ ਕਰ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਕਿ ਵੀ ਕੀ ਹੋਇਆ ਕੀ ਨਹੀਂ ਹੋਇਆ ਉਹ ਵਿਸ਼ਵਾਸ ਉਹ ਵਿਸ਼ਵਾਸ ਨੂੰ ਸਲੂਟ ਆਇਆ ਹਾਂਜੀ ਸਰ ਬਹੁਤ ਬਹੁਤ ਧੰਨਵਾਦ ਤੇਰੇ ਡੈਡੀ ਦਾ ਤੇਰਾ ਜਿਹੜਾ ਤੁਸੀਂ ਵਿਸ਼ਵਾਸ ਕੀਤਾ ਉਸ ਤੋਂ ਬਾਅਦ ਫਿਰ ਜਦੋਂ ਭਰਾ ਵੀ ਉਦੋਂ 네ਗੇਟਿਵ ਹੋ ਗਿਆ ਕਿਉਂਕਿ ਜਦੋਂ ਐਜਾ 네ਗੇਟਿਵ ਨਿਊਜ਼ ਆ ਗਏ ਇਹ ਤਾਂ ਇੱਥੇ ਬੈਠੇ ਦੇਖ ਰਹੇ ਸੀ ਉਹ ਵੀ 네ਗੇਟਿਵ ਹੋ ਗਿਆ ਹਾਂਜੀ ਹਾਂਜੀ ਉਹ ਮੈਨੂੰ ਕੀ ਕਹਿੰਦਾ ਕਹਿੰਦਾ ਜੀ ਰੂਲ ਚੇਂਜ ਹੋ ਗਏ ਕਹਿੰਦਾ D1 ਦੇ ਪੇਪਰ ਨਹੀਂ ਨਿਕਲਦੇ ਮੈਂ ਕਿਹਾ D1 ਦੇ ਪੇਪਰ ਵੀ ਨਿਕਲ ਗਏ ਕਹਿੰਦਾ ਪੇਪਰ ਨਿਕਲ ਗਏ ਅਪਾਇੰਟਮੈਂਟ ਨਹੀਂ ਹੁੰਦੀ ਇਹਦੀ ਅਪਾਇੰਟਮੈਂਟ ਵੀ ਆ ਗਈ ਹਾਂਜੀ ਸਬਮਿਸ਼ਨ ਕਰਾਤੀ ਕਿੰਨੇ 24 ਜੁਲਾਈ ਨੂੰ ਆਪਾਂ ਜਮ੍ਹਾਂ ਕਰਾਏ 24 ਜੁਲਾਈ ਨੂੰ 24 ਜੁਲਾਈ ਨੂੰ 24 ਜੁਲਾਈ ਨੂੰ ਆਪਾਂ ਜਮ੍ਹਾਂ ਕਰਾਏ ਫਿਰ ਕਹਿੰਦਾ ਵੀਜ਼ਾ ਨਹੀਂ ਲੱਗਦਾ ਇਹਦਾ ਮੈਂ ਕਿਹਾ ਬੇਨਤੀ ਆ ਚਾਹੇ ਤੈਨੂੰ ਕੋਈ ਵੀ ਨੰਬਰ ਦਾ ਨੈਗੇਟਿਵ ਕਰ ਰਿਹਾ ਪਰ ਤੂੰ ਨੈਗੇਟਿਵ ਨਾ ਹੋ ਨੈਗੇਟਿਵ ਬੋਲ ਨਾ ਕਿਉਂਕਿ ਸਾਡੀ ਬਹੁਤ ਮਿਹਨਤ ਲੱਗੀ ਐ ਅਸੀਂ ਤਾਂ ਐਨੀ ਅਰਦਾਸਾਂ ਕਰਦੇ ਆਂ ਕਹਿੰਦਾ ਤੁਸੀਂ ਮਹਾਰਾਜ ਤੇ ਛੱਡ ਦਿੰਦੇ ਹੋ ਮੈਂ ਕਹਾ ਮੇਰਾ ਹੈ ਹੀ ਉਹ ਮੈਂ ਹੈ ਹੀ ਕੁਛ ਨਹੀਂ ਉਹੀ ਕਰਨ ਵਾਲਾ ਮੈਂ ਕਿਸੇ ਦੇ ਫੋਨ ਦੇ ਵਿੱਚ ਪਹੁੰਚ ਗਿਆ ਮੇਰਾ ਚਿਹਰਾ ਪਹੁੰਚ ਗਿਆ ਮੇਰੀ ਵੀਡੀਓ ਪਹੁੰਚ ਗਈ ਪਹੁੰਚਾਉਣ ਵਾਲਾ ਕੌਣ ਉਹ ਮਾਲਕ ਤਾਂ ਹੀ ਐ ਮੇਰੇ ਕੋਲੇ ਆਇਆ ਨਹੀਂ ਤਾਂ ਮੇਰੀ ਕੀ ਉਕਾਸ ਸੀ ਉਨੇ ਮੇਰੀ ਇੱਜ਼ਤ ਰੱਖੀ ਮੈਂ ਤਾਂ ਜ਼ਿਆਦਾ ਬੋਲ ਰਿਹਾ ਮੇਰੇ ਕਾਫੀ ਇਮੋਸ਼ਨਸ ਨੇ ਇਸ ਵੀਜ਼ੇ ਨਾਲ ਤਾਂ ਬੋਲ ਉਸ ਤੋਂ ਬਾਅਦ ਵੀਜ਼ੇ ਆ ਗਏ ਅੱਜ ਉਹੀ ਚਿਹਰਾ ਉਹੀ ਮੂੰਹ ਅੱਜ ਉਹ ਕਿੰਨਾ ਧੰਨਵਾਦ ਕਰ ਰਿਹਾ ਹਾਂਜੀ ਹਾਂਜੀ ਹੁਣ ਵੀ ਉਹਨੇ ਫਿਰ ਧੰਨਵਾਦ ਲਈ ਸਪੈਸ਼ਲ ਇਹ ਆਇਆ ਫੋਨ ਕੀਤਾ ਦੇਖੋ ਕਈ ਵਾਰੀ ਤੁਸੀਂ ਲੜ ਕੇ ਜਵਾਬ ਨਹੀਂ ਦੇਣਾ ਹੁੰਦਾ ਕੰਮ ਨਾਲ ਜਵਾਬ ਦੇਣਾ ਵੀਜ਼ੇ ਦੇ ਉੱਪਰ ਕੀ ਲਿਖਿਆ ਹੋਇਆ ਹੈ ਰੈਜ਼ਿਡੈਂਸੀ ਰੈਜ਼ਿਡੈਂਸੀ ਆ ਹਾਂਜੀ ਆਰਟੀਕਲ 59 ਇਹ ਚੀਜ਼ ਦੇਖਣ ਲਈ ਦੁਨੀਆ ਤਰਸ ਜਾਂਦੀ ਆ ਪੁਰਤਗਾਲ ਜਾ ਕੇ ਸਪੇਨ ਜਾ ਕੇ ਦੋ ਦੋ ਤਿੰਨ ਸਾਲ ਧੱਕੇ ਖਾਂਦੀ ਆ ਇਹ ਘਰੇ ਬੈਠ ਕੇ ਇੱਥੋਂ ਰੈਜ਼ਿਡੈਂਸ ਵੀਜ਼ਾ ਲੈ ਕੇ ਚੱਲੇ ਜਦੋਂ ਵੀਜ਼ਾ ਆਇਆ ਫਿਰ ਕਿੰਨੀ ਖੁਸ਼ੀ ਬਹੁਤ ਜ਼ਿਆਦਾ ਸਰ ਵਾਗੋ ਵਾਗ ਹਾਂਜੀ ਪੂਰਾ ਹਾਂਜੀ ਹਾਂਜੀ ਕੀ ਕਹਿਣਾ ਚਾਹੇਗਾ ਬਸ ਸੈਵਨ ਸੀ ਜਾਓ ਵੀਆ ਜ਼ਰੂਰ ਪਾਓਈ ਹੁਣ ਤਾਂ ਪੱਕੇ ਹੋ ਕੇ ਜਾਓ ਹਾਂਜੀ ਹਾਂਜੀ ਕੱਲਾ ਵੀਜ਼ਾ ਨਾ ਪਾਓ ਹੁਣ ਤਾਂ ਪੁਰਤਗਾਲ ਪੱਕੇ ਹੋ ਕੇ ਜਾਓ ਇੱਕ ਟੈਗ ਸ਼ੁਕਰ ਹੈ ਮਾਲਕ ਨੇ ਸਾਨੂੰ ਬਖਸ਼ਿਆ ਅਸੀਂ ਇੱਥੇ ਕਿਸੇ ਨੂੰ ਵੀਜ਼ਾ ਲੈਣ ਲਈ ਨਹੀਂ ਬੈਠੇ ਪਰ ਇਹ ਜ਼ਰੂਰ ਹੈ ਕਿਸੇ ਨਾਲ ਗਲਤ ਨਹੀਂ ਹੋਣ ਦਵਾਂਗੇ ਇਹ ਪ੍ਰੀਸ ਸੇਖੋ ਦਾ ਵਾਦਾ ਹੈ ਤੁਹਾਡੇ ਨਾਲ ਮੇਰੇ ਜੇ ਤੁਸੀਂ ਆ 7 ਸੀਜ਼ ਆਉਣਾ ਤਾਂ ਬੇਨਤੀ ਹੈ ਕਿ ਵਿਸ਼ਵਾਸ ਕਰਕੇ ਪਿਆਰ ਨੇ ਨਾਲ ਫੈਮਲੀ ਸਮਝ ਕੇ ਆਇਓ ਤੇ ਮੈਂ ਵੀ ਕੋਈ ਕਸਰ ਨਹੀਂ ਛੱਡੂੰਗਾ ਤੁਹਾਨੂੰ ਐਦਾਂ ਹੀ ਹਾਂਜੀ ਹਾਂਜੀ ਕਿਤੇ ਲੱਗਿਆ ਜਦੋਂ ਤੁਸੀਂ ਫਾਈਲ ਸਬਮਿਟ ਕਰਾਉਣਗੇ ਪੇਪਰ ਆਏ ਕਿੱਦਾਂ ਲੱਗੇ ਸਾਰੇ ਥਾਂ ਤੇ ਨਾਲ ਸੀਗਾ ਕਿ ਨਹੀਂ ਨਾਲ ਹੀ ਸੀ ਸਰ ਜੀ ਮੈਨੂੰ ਵੀ ਤਾਂ ਪਿੱਛੇ ਕੰਮ ਹੋ ਸਕਦਾ ਮੇਰਾ ਵੀ ਪਰਿਵਾਰ ਆ ਹਾਂਜੀ ਹਾਂਜੀ ਮੈਂ ਵੀ ਇੱਥੇ ਕਈ ਕਾਉਂਸਲਿੰਗਾਂ ਛੱਡ ਕੇ ਜਾਣਾ ਕਿਉਂ ਜਾਂਦਾ ਕਿਉਂਕਿ ਮੇਰੀ ਜ਼ਿੰਮੇਵਾਰੀ ਹੈ ਮੇਰਾ ਪਿਆਰ ਆ ਇੱਕ ਬੰਦੇ ਨੇ ਮੇਰੇ ਤੇ ਵਿਸ਼ਵਾਸ ਕੀਤਾ ਹਾਂਜੀ ਹਾਂਜੀ ਸਰ ਕੋਈ ਕਮੀ ਪੇਸ਼ੀ ਹੋਣ ਦਿੱਤੀ ਉੱਥੇ ਨਾ ਨਾ ਬਿਲਕੁਲ ਨਹੀਂ ਨਾਲ ਖੜ ਕੇ ਕਰਾਇਆ ਹਾਂਜੀ ਹਾਂਜੀ ਬਿਲਕੁਲ ਬੰਦੇ ਨੇ ਇੱਕ ਵਾਰੀ ਕਹਿੰਦੇ ਨੁਕਸਾਨ ਹੋ ਕੇ ਦੁਬਾਰਾ ਵਿਸ਼ਵਾਸ ਕਰਕੇ ਵੀਜ਼ਾ ਲਿਆ ਹੋਵੇ ਇੱਥੇ ਸਾਡੀ ਵਡਿਆਈ ਨਹੀਂ ਇਹਨਾਂ ਦੀ ਵਡਿਆਈ ਬਣਦੀ ਆ ਇਹਨਾਂ ਨੂੰ ਸਲੂਟ ਬਣਦਾ ਜਿਨ੍ਹਾਂ ਨੇ ਵਿਸ਼ਵਾਸ ਕੀਤਾ ਤੇ ਅੱਜ ਰੈਜ਼ਿਡੈਂਸੀ ਵੀਜ਼ਾ ਲਿੱਤਾ ਹੋਰ ਆਪਣਾ ਕੁਝ ਦੱਸਣਾ ਚਾਹੁੰਦਾ ਹੋਵੇ ਬਸ ਠੀਕ ਘਰੇ ਸਾਰੇ ਖੁਸ਼ ਨੇ ਹਾਂ ਪੂਰੀ ਤਰ੍ਹਾਂ ਖੁਸ਼ ਨੇ ਫਾਦਰ ਸਾਹਿਬ ਕਿਵੇਂ ਖੁਸ਼ ਨੇ ਬਹੁਤ ਖੁਸ਼ ਹੈ ਇੱਕ ਪਿਓ ਲਈ ਕੀ ਹੋ ਸਕਦਾ ਜਿਹਦੇ ਦੋ ਮੁੰਡੇ ਹੋਣ ਤੇ ਦੋਨੇ ਅੱਜ ਪੁਰਤਗਾਲ ਦੇ ਵਿੱਚ ਸੈੱਟ ਹੋ ਗਏ ਹੋਣ ਉਹਦੇ ਲਈ ਉਹ ਦਿਨ ਕੀ ਹੋਊਗਾ ਉਹ ਇੱਕ ਪਿਓ ਹੀ ਸਮਝ ਸਕਦਾ ਤੇ ਪਿਓ ਵਾਂ ਕੇ ਸਮਝ ਸਕਦਾ ਸਹੀ ਗੱਲ ਹੈ ਹਾਂਜੀ ਜਿੰਨੀ ਤੇਰੀ ਵੇਟ ਹੋਣੀ ਆ ਘਟੋ ਘਾੜ ਉਹ ਤੈਨੂੰ ਹੋਣੇ ਪਰ ਤੈਨੂੰ ਦਲਾਸਾ ਵੀ ਦਿੰਦਾ ਹੁਣ ਹਾਂਜੀ ਤੇ ਵੀ ਕਹਿੰਦਾ ਹੁਣਾ ਕਿ ਕੋਈ ਨਹੀਂ ਉਹਨੂੰ ਬਹੁਤ ਵਿਸ਼ਵਾਸ ਸੀ ਨਾ ਮੇਰੇ ਤੇ ਹਾਂਜੀ ਹਾਂਜੀ ਬਹੁਤ ਜ਼ਿਆਦਾ ਬਹੁਤ ਵਿਸ਼ਵਾਸ ਸੀ ਮੈਂ ਬਾਰ ਬਾਰ ਕਹਿੰਦਾ ਉਹ ਸਲੂਡ ਹੈ ਇਹ ਜੇ ਭਰਾ ਸਾਰਿਆਂ ਨੂੰ ਮਿਲਣ ਸਾਰਿਆਂ ਨੂੰ ਮਿਲਣ ਬੜਾ ਸਾਥ ਦਿੱਤਾ ਉਹਨਾਂ ਨੇ ਦੁੱਖ ਉਹ ਪਾੜ ਦਿੱਿਆ ਸੀ ਮੇਰੇ ਤੇ ਉਦੋਂ ਪਰ ਉਹਨਾਂ ਨੇ ਆ ਕੇ ਜੋ ਹੌਸਲਾ ਦਿੱਤਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਦੇਖੋ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਕਹਿੰਦੇ ਚਲਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੁੰਦਾ ਇਹਦਾ ਮਤਲਬ ਇਹ ਨਹੀਂ ਹੈਗਾ ਡਰਾਈਵਰ ਮਾੜਾ ਕੋਈ ਹੋਰ ਵੀ ਆ ਕੇ ਤੁਹਾਡੇ 'ਚ ਮਾਰ ਦੂਗਾ ਕੀ ਪਤਾ ਉਹ ਮਾੜਾ ਡਰਾਈਵਰ ਹੋਵੇ ਤੁਸੀਂ ਆਪਣੇ ਰਾਹ ਤੇ ਸਹੀ ਚੱਲਦੇ ਹੋ ਮੈਨੂੰ ਉਹਨਾਂ ਨੇ ਚੀਜ਼ ਨੇ ਬਹੁਤ ਹੌਸਲਾ ਦਿੱਤਾ ਕਿ ਮੈਂ ਗਲਤ ਨਹੀਂ ਮੈਂ ਤਾਂ ਆਪਣਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਸੀ ਪਰ ਕੁਝ ਸ਼ਰਾਰਤੀ ਬੰਦੇ ਸਮਝਦੇ ਨਹੀਂ ਤੁਹਾਨੂੰ ਹੀ ਕਹਿ ਰਹੇ ਆ ਥੋੜਾ ਤਾਂ ਕਾ ਵੀਡੀਓ ਪਹੁੰਚ ਜਾਣੀ ਆ ਥੋੜੇ ਤੱਕ ਤਾਂ ਕਹਿ ਰਿਹਾ ਕਿਉਂਕਿ ਮੈਂ ਅੱਜ ਵੀ ਰਿਸਪੈਕਟ ਕਰਦਾ ਸਮਝ ਗਏ ਪਰ ਬੇਨਤੀ ਹੈ ਕਿਸੇ ਦੀ ਰੋਜੀ ਰੋਟੀ ਤੇ ਲਤ ਨਾ ਮਾਰੋ ਦੁਸ਼ਮਣੀਆ ਸਿੱਧਾ ਆ ਕੇ ਪੰਗਾ ਲੋ ਕੰਪੀਟੀਸ਼ਨ ਕਰਨਾ ਸਿੱਧਾ ਆ ਕੇ ਕਰੋ ਪਰ ਕਿਸੇ ਦੀ ਰੋਜੀ ਰੋਟੀ ਤੇ ਲਤ ਨਾ ਮਾਰੋ ਕਿਉਂਕਿ ਉਹਦੇ ਵਿੱਚ ਕਿੰਨਿਆਂ ਦੀ ਰੋਟੀ ਤੇ ਕੀ ਹੋਇਸ ਕੀ ਗਿਆ ਤੁਹਾਡਾ ਪੁਕਤਣੀਆਂ ਪੈਂਦੀਆਂ ਤੁਹਾਨੂੰ ਆਪ ਨੂੰ ਪਤਾ ਅਸੀਂ ਕਿਸੇ ਦਾ ਮਾੜਾ ਨਹੀਂ ਚਾਹੁੰਦੇ ਉਹ ਮਾਲਕ ਲੱਗੇ ਮੇਰੀ ਅੱਜ ਵੀ ਇਹੀ ਦੁਆ ਹੈ ਤੁਸੀਂ ਚੜ੍ਹਦੀ ਕਲਾ 'ਚ ਰਹੋ ਪਰ ਇੰਨਾ ਨਾ ਸਤਾਓ ਕਿ ਬੰਦਾ ਮਰਨ ਦੇ ਕਿਨਾਰੇ ਹੋ ਜਵੇ 100 ਬੰਦਿਆਂ ਦਾ ਮੱਥਾ ਲਾਉਣਾ ਜੇ ਚੰਗੇ ਸੀ ਸੱਚੇ ਸੀ ਤਾਂ ਹੀ ਲਾਇਆ ਉਹਦੇ ਕਰਕੇ ਕਈ ਟੋਪੀ ਵਾਲਿਆਂ ਨੂੰ ਗੱਲਾਂ ਕਰਨ ਦਾ ਮੌਕਾ ਮਿਲ ਗਿਆ ਮੇਰੇ ਖਿਲਾਫ ਬਾਰੇ ਕੋਈ ਗੱਲ ਨਹੀਂ ਉਹ ਤਾਂ ਕੰਪੀਟੀਟਰ ਨਹੀਂ ਮੈਂ ਉਹਨਾਂ ਦੀ ਬਰਦਾਸ਼ਤ ਵੀ ਕਰ ਲੂੰ ਪਰ ਤੁਸੀਂ ਆਪਣੇ ਬਣ ਕੇ ਖਰਾਬ ਕਰੋ ਇੱਕ ਤਾਂ ਬੰਦਾ ਤਾਂ ਐਦਾਂ ਜਿੰਨਾ ਮੈਂ ਸਾਰੇ ਦਿਲ ਦੇ ਭੇਤ ਖੋਲੇ ਹੋਏ ਹਰ ਰੋਣਾ ਹੱਸਣਾ ਉਹਦੇ ਨਾਲ ਸ਼ੇਅਰ ਕਰਦਾ ਸੀ ਪਰ ਮੈਨੂੰ ਬਾਅਦ ਚ ਦੂਜਿਆਂ ਤੋਂ ਪਤਾ ਲੱਗਿਆ ਕਿ ਤੂੰ ਉਹਨੂੰ ਦੱਸਿਆ ਉਹ ਤਾਂ ਮਜ਼ਾਕ ਉਡਾ ਰਿਹਾ ਸੀ ਤੇਰਾ ਬਾਅਦ ਚ ਕੋਈ ਗੱਲ ਨਹੀਂ ਸਾਡਾ ਮਹਾਰਾਜ ਹੈ ਸਾਨੂੰ ਉਹ ਕਲਗੀ ਵਾਲਾ ਬਖਸ਼ਣ ਵਾਲਾ ਸਾਡੇ ਨਾਲ ਖੜਾ ਸਾਡਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ ਸਮਾਂ ਹੁੰਦਾ ਸ਼ਾਇਦ ਮੇਰਾ ਹੀ ਟਾਈਮ ਸੀਗਾ ਪਰ ਚਿਹਰੇ ਦਿਖਣੇ ਜ਼ਰੂਰੀ ਹੁੰਦੇ ਆ ਕਿ ਤੁਹਾਡੇ ਨਾਲ ਖੜੇ ਕੌਣ ਆ ਸੱਚ ਬਹੁਤ ਕੁਝ ਹੈ ਇਸ ਵੀਡੀਓ ਚ ਕਹਿਣ ਵਾਲਾ ਸਮਝਣ ਵਾਲੇ ਸਮਝ ਜਾਂਦੇ ਇਹ ਤਾਂ ਇੱਕ ਮਲਕੀ ਇਹ ਚੀਜ਼ ਦਾ ਮੋਢਾ ਬਣਿਆ ਕਿ ਤੁਹਾਡੇ ਨਾਲ ਮੈਂ ਆ ਗੱਲ ਅੱਜ 1 ਸਾਲ ਬਾਅਦ ਤੁਹਾਡੇ ਨਾਲ ਇਹ ਗੱਲ ਕਰ ਰਿਹਾ 1 ਸਾਲ ਬਾਅਦ ਕਿੰਨੀ ਦੇਰੋਂ ਮੈਂ चीज ਅੰਦਰ ਦੱਬੀ ਹੋਊਗੀ ਉਹ ਮਹਾਰਾਜ ਨੂੰ ਪਤਾ ਇੱਕ ਇੱਕ ਦਿਨ ਮੈਂ ਕਿਵੇਂ ਕੱਢਿਆ ਉਹ ਮਹਾਰਾਜ ਨੂੰ ਪਤਾ ਮੈਂ ਇਹ ਜਦੋਂ ਉੱਥੇ ਵੀਜ਼ਾ ਲੈਣ ਗਿਆ ਮੈਂ ਇਹਨਾਂ ਨੂੰ ਇਹ ਕਿਹਾ ਵੀਜ਼ੇ ਦੀ ਮੈਂ ਨਹੀਂ ਕੋਈ ਗਰੰਟੀ ਦੇ ਸਕਦਾ ਕਿਹਾ ਜੀ ਮੈਂ ਇੱਕ ਵਾਰੀ ਵੀ ਤੇ ਵੀਜ਼ਾ ਲੈ ਲੈ ਆ ਜਾਓ ਜੀ ਮੈਂ ਕਿਹਾ ਮੈਂ ਕਿਹਾ ਮੈਂ ਆਪਣਾ ਕੰਮ ਕਰਤਾ ਵਧੀਆ ਤਰੀਕੇ ਨਾਲ ਕੀਤਾ ਅੱਗੋ ਮਹਾਰਾਜ ਤੇ ਉਹਨੇ ਮਹਾਰਾਜ ਨੇ ਦਿੱਤਾ ਕੋਈ ਐਡਾ ਕਹਿਣ ਵਾਲਾ ਤਾਂ ਹੋਵੇ ਵੀਡੀਓ ਦੇ ਵਿੱਚ ਉਹ ਵੀ ਸਾਡੀ ਇਮੀਗ੍ਰੇਸ਼ਨ ਲਾਈਨ 'ਚ ਜਿਹਦੇ ਇੰਨੇ ਵੀਜ਼ੇ ਹੋਣ ਨਾ ਮੈਂ ਬਾਰ-ਬਾਰ ਕਹਿਣਾ ਨਾ ਥਾਪੀਆਂ ਮਾਰ-ਮਾਰ ਕੇ ਪੱਟ ਪਾੜ ਦਿੰਦੇ ਆ ਪਰ ਮੈਂ ਉਸ ਮਾਲਕ ਤੇ ਭਰੋਸਾ ਕਰਦਾ ਉਹਨੇ ਸਾਨੂੰ ਇੰਨੇ ਜੋਗਾ ਕੀਤਾ ਸ਼ੁਕਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜੇ ਤੁਸੀਂ 7C ਦੇ ਵਿੱਚ ਆਣਾ ਵਿਸ਼ਵਾਸ ਕਰਕੇ ਆਉਣਾ ਪੁਰਤਗਾਲ ਦੀ ਰੈਜ਼ਿਡੈਂਸੀ ਵੀਜ਼ਾ ਜੇ ਲੈਣਾ ਤਾਂ ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਸਰੈਂਡਰ ਕਰਨਾ ਪੈਣਾ ਸਰੈਂਡਰ ਤੋਂ ਬਿਨਾ ਕੁਝ ਨਹੀਂ ਮਿਲਣਾ। ਮਾਲਕ ਅੱਗੇ ਸਰੈਂਡਰ ਕਰਨਾ ਇੱਥੋਂ ਸਾਰੇ ਕੰਮ ਆਪੇ ਹੋ ਜਾਣੇ। ਕਿਉਂ? ਸਹੀ ਗੱਲ ਹੈ ਸਰ। ਹੋ ਗਿਆ? ਹਾਂਜੀ ਹਾਂਜੀ। ਕੋਈ ਗੱਲ ਬਾਤ? ਨਾ ਬਾਤ ਸਰ ਓਕੇ ਆ। ਕਿੰਨਾ ਕੁਛ ਸਿਆਊਗਾ ਮੈਂ? ਹਾਂਜੀ। ਸਮਝ ਸਕਦਾ ਨਾ? ਹਾਂਜੀ ਹਾਂਜੀ। ਪਰ ਮੈਂ ਕੋਈ ਸਾਰੇ ਬੁਲਾਲੇ ਸੀ। ਕੋਈ ਮਨਚ ਆਪਣੇ ਚੋਰ ਸੀਗਾ? ਨਾ ਨਾ। ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ। ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਸ਼ੁਕਰ ਮਾਲਕ ਦਾ ਸ਼ੁਕਰ ਹੈ ਕਦਾ ਹਾਂਜੀ ਉਹਦੇ ਘਰ ਦੇਰ ਜ਼ਰੂਰ ਹੈ ਹਨੇਰ ਤਾਂ ਨਹੀਂ ਨਾ ਨਾ ਸਰ ਧੰਨਵਾਦ ਤੇਰਾ ਵਿਸ਼ਵਾਸ ਕਰਨ ਦਾ ਅੱਜ ਦਿਨ ਆਹ ਮੈਨੂੰ ਦਿਖਾਉਣ ਦਾ ਨਹੀਂ ਮੈਨੂੰ ਵੀ ਖੁਸ਼ੀ ਹੈ ਤੇ ਸਾਡੇ ਵੱਲੋਂ ਵੀ ਜਿੱਥੇ ਵੀ ਤੈਨੂੰ ਕਿਤੇ ਲੋੜ ਪਈ ਹਰ ਥਾਂ ਤੇ ਖੜੇ ਹੋਵਾਂਗੇ ਠੀਕ ਹੈ ਸਰ ਐਦਾਂ ਹੀ ਆਪਣਾ ਪਰਿਵਾਰ ਐਦਾਂ ਹੀ ਆਪਣਾ ਜੁੜੇ ਰਹੀਏ ਅਸੀਂ ਤਾਂ ਇਹੀ ਮੰਗਦੇ ਇੱਕ ਇੱਕ ਮੋਤੀ ਵਧੀਆ ਚੁਣ ਕੇ ਲਾਉਣਾ ਵਧੀਆ ਹਾਰ ਬਣਾਉਣਾ ਠੀਕ ਹੈ ਤੁਹਾਨੂੰ ਵੀਜ਼ੇ ਮਿਲਦੇ ਹੋਣਗੇ ਸਾਨੂੰ ਪਰਿਵਾਰ ਮਿਲ ਰਿਹਾ ਸਾਨੂੰ ਪਿਆਰ ਮਿਲ ਰਿਹਾ ਅਸੀਂ ਵੀਜ਼ੇ ਲਵਾ ਕੇ ਸਾਡਾ ਨਾਮ ਹੋ ਰਿਹਾ ਸ਼ੁਕਰ ਸ਼ੁਕਰ ਬਹੁਤ ਬਹੁਤ ਮੁਬਾਰਕਾਂ ਹਾਂਜੀ ਸਰ ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ ਧਰ ਧਰ ਬੁੱਲੇ ਤੂੰ